ਹਾਂਜੀ ਦੋਸਤੋ, ਅੱਜ ਤੁਹਾਡੇ ਵਿੱਚ ਨਵੀਂ ਵਲੌਗ ਵਿੱਚ ਸਵਾਗਤ ਹੈ। ਆਪਾਂ ਇੱਕ ਫੰਕਸ਼ਨ ਦਿਖਾਉਣ ਜਾ ਰਹੇ ਤੁਹਾਨੂੰ, ਜੋ ਕਿ ਪੁੱਤਰ ਦੇ ਖੁਸ਼ੀ ਵਾਸਤੇ ਰੱਖਿਆ ਜੀ। ਇਹ ਬਾਦਸ਼ਾਹੀ ਗੁਰਦੁਆਰਾ ਸਾਹਿਬ ਹੈ ਅੰਬਾਲਾ ਸਿਟੀ, ਤੇ ਆਪਾਂ ਹੁਣ ਇੱਥੇ ਮਹਾਰਾਜ ਸਵਾਰੀ ਲੈ ਕੇ ਜਾਵਾਂਗੇ ਸੁਖਮਨੀ ਸਾਹਿਬ ਦੇ ਪਾਠ ਆਰੰਭ ਕਰਨ ਵਾਸਤੇ। ਤਿਆਰੀ ਕਰ ਰਹੇ ਹਾਂ ਉੱਪਰ ਗ੍ਰੰਥ ਸਾਹਿਬ ਲੈ ਕੇ ਜਾਣ ਵਾਸਤੇ। ਲਓ ਜੀ, ਤਿਆਰੀ ਆਪਣੀ ਹੋ ਗਈ ਹੈ, ਹੁਣ ਆਪਾਂ ਜਾ ਰਹੇ ਹਾਂ ਸੁਖਮਨੀ ਸਾਹਿਬ ਦਾ ਪਾਠ ਕਰਾਉਣ ਵਾਸਤੇ ਘਰ ਵਿੱਚ। ਇਹ ਮੇਰੇ ਸਾਲਾ ਸਾਹਿਬ ਦੇ ਘਰ ਪੁੱਤਰ ਹੋਇਆ ਸੀਗਾ, ਉਹਨਾਂ ਦੀ ਖੁਸ਼ੀ ਵਿੱਚ ਪਾਠ ਸੁਖਮਨੀ ਸਾਹਿਬ ਪਾਠ ਕਰਾਇਆ ਜੀ। ਤੇ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਵੱਲੋਂ ਗੱਡੀ ਲੈ ਕੇ ਜਾਂਦੇ ਹਾਂ ਆਪਾਂ। ਇਹ ਮਹਾਰਾਜ ਸਵਾਰੀ ਆਪਾਂ ਉਹਦੇ ਵਿੱਚ ਲੈ ਕੇ ਜਾ ਰਹੇ ਹਾਂ, ਉਹ ਸਾਫ਼ ਸਫਾਈ ਵਾਲੀ ਗੱਡੀ ਹੁੰਦੀ ਹੈ ਜਿਹਦੇ ਵਿੱਚ। ਔਰ ਸੰਗਤ ਖੜ੍ਹੀ ਹੈ, ਅਰਦਾਸ ਹੋ ਰਹੀ ਹੈ ਸੁਖਮਨੀ ਸਾਹਿਬ ਦਾ ਪਾਠ ਆਰੰਭ ਹੋਣ ਤੋਂ ਪਹਿਲਾਂ।
ਆਪ ਜੀ ਦੇ ਪਰਿਵਾਰ ਆਪ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ।
ਸੁਖਮਨੀ ਸਾਹਿਬ ਸਾਹਿਬ ਦਾ ਪਾਠ ਆਰੰਭ ਹੋ ਚੁੱਕਾ ਹੈ, ਬਾਬਾ ਜੀ ਪਾਠ ਕਰ ਰਹੇ ਹਨ।
ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਬਿਨ ਸਤਿਗੁਰ ਨਾਉ ਨ ਪਾਈਐ, ਬੁਝੋ ਕਰ ਵਿਚਾਰ। ਨਾਨਕ ਪੂਰੈ ਭਾਗ ਸਤਿਗੁਰ ਮਿਲੈ, ਸੁਖ ਪਾਏ ਜੁਗ ਚਾਰ। ਮਹਲਾ ਤੀਜਾ। ਕਿਆ ਗੱਭਰੂ ਕਿਆ ਬਿਰਧ ਹੈ, ਮਨਮੁਖ ਤ੍ਰਿਸ਼ਨਾ ਭੁਖ ਨ ਜਾਏ। ਗੁਰਮੁਖ ਸ਼ਬਦੈ ਰਤਿਆ, ਸ਼ੀਤਲ ਹੋਏ ਆਪ ਗਵਾਏ।
ਠੀਕ ਹੈ, ਟੇਕ ਲਓ ਪੁੱਤ।
ਅੰਦਰ ਤ੍ਰਿਪਤ ਸੰਤੋਖਿਆ, ਫਿਰ ਭੁੱਖ ਨ ਲੱਗੈ ਆਏ।
ਪਾਰ ਉਤਾਰਾ ਹੋਏ। ਦਿਆਲ ਤੇਰੇ ਨਾਮ ਤਨਾ ਸਦ ਕੁਰਬਾਨੈ ਜਾ ਰਹਾਉ। ਸਰਵੰ ਸਾਚਾ ਏਕ ਹੈ, ਦੂਜਾ ਨਾਹੀ ਕੋਏ। ਤਾ ਕੀ ਸੇਵਾ ਸੋ ਕਰੇ ਜਾ ਕੋ ਨਦਰ ਕਰੇ। ਤੁਧ ਬਾਝ ਪਿਆਰੇ ਕੇਵ ਰਹਾ, ਸਾ ਵਡਿਆਈ ਦੇ ਜਿਤ ਨਾਮ ਤੇਰੇ ਦਾਗ ਰਹਾ।
ਸੁਖਮਨੀ ਸਾਹਿਬ ਦਾ ਪਾਠ ਦੀ ਸਮਾਪਤੀ ਤੋਂ ਬਾਅਦ ਮਹਾਰਾਜ ਸਵਾਰੀ ਗੁਰਦੁਆਰਾ ਸਾਹਿਬ ਜਾਣ ਦੀ ਤਿਆਰੀ ਹੋ ਗਈ ਹੈ।
ਵਾਹਿਗੁਰੂ। ਸਤਿਨਾਮ।
ਸਤਿਨਾਮ ਵਾਹਿਗੁਰੂ। ਸਤਿ।
ਭਾਈ ਭਾਜੀ ਕੱਟਣ ਗਿਆ ਸੀ, ਕੱਟ ਕੇ ਲਿਆਂਦੀ ਘੋੜੀ।